ਹਾਂਜੀ ਮਿੱਤਰੋ, ਤੁਹਾਨੂੰ ਤਾਂ ਆਪਾਂ ਅੱਜ ਇੱਕ ਚੀਜ਼ ਦਿਖਾਉਂਦੇ ਆ ਜਿਹੜੀ ਆਪਣੀ ਬੋਰ ਵਾਲੀ ਨਾਲ ਹੁੰਦੀ ਆ, ਪਾਣੀ ਨਿਕਲਦਾ ਹੁੰਦਾ ਗਾ, ਗਾਹਾਂ ਪਾਈਪ ਲਾਈਨ ਆਪਾਂ ਪਾਈ ਹੁੰਦੀ ਆ, ਉਹਦੇ ਨਾਲ ਸੁੰਡ ਨਾਲ ਆਪਾਂ ਜਿਹੜੇ ਨਾਟ ਕੱਸਦੇ ਆ, ਉਹਦਾ ਆਪਾਂ ਤੁਹਾਨੂੰ ਅੱਜ ਇੱਕ ਦਿਖਾਉਣੇ ਆ ਤਰੀਕਾ ਕੀਤਾ ਹੋਇਆ। ਆਹ ਦੇਖੋ ਬਾਈ ਜੀ, ਆਹ ਜੁਗਾੜ ਕੀਤਾ ਹੋਇਆ ਹੈਗਾ। ਆਪਾਂ ਨੂੰ ਇੱਧਰ ਚਾਬੀ ਲਾਉਣੀ ਪੈਂਦੀ ਹੈ, ਇੱਧਰ ਪਾਨਾ ਲਾਉਣਾ ਪੈਂਦਾ ਗਾ। ਇਹਦੇ ਇੱਕ ਚੀਜ਼, ਚਾਬੀ ਲਾ ਲਓ ਚਾਹੇ ਪਾਨਾ ਲਾ ਲਓ, ਤੇ ਦੂਜੇ ਪਾਸੇ ਲਾਉਣ ਦੀ ਲੋੜ ਨਹੀਂ, ਕਿਉਂਕਿ ਆਪਾਂ ਦੂਜੇ ਪਾਸੇ ਇਹਦੇ ਕਿੱਲ ਲਵਾਤਾ। ਦੇਖੋ, ਨਾਟ ਦੇ ਉੱਤੇ ਆਪਾਂ ਕਿੱਲ ਵੈਲਡਿੰਗ ਕਰਵਾਤਾ, ਦੋ ਨਾਟ ਹੀ ਪਾਉਣੇ ਆ ਇਹਦੇ। ਆ ਦੇਖੋ, ਤੇ ਤੁਹਾਨੂੰ ਦਿਖਾ ਦਿੰਦੇ ਆ ਖੁੱਲਦੀ ਵੀ। ਆਹ ਦੇਖੋ, ਜਦੋਂ ਇਹ ਆਪਾਂ ਐਂ ਕਰਕੇ ਖੋਲ੍ਹਦੇ ਆ, ਇਹ ਤੋਂ ਬਾਅਦ ਆ ਇਹਦੀ ਜਿਹੜੀ ਟੱਕਰ ਹੁੰਦੀ ਹੈ ਇਹਦੇ ਨਾਲ ਲੱਗ ਜਾਂਦੀ ਹੈ, ਦੂਜੀ ਇਹਦੇ ਨਾਲ ਪਾਨਾ ਲਾਉਣ ਦੀ ਲੋੜ ਨਹੀਂ ਪੈਂਦੀ ਬਾਈ। ਆਹ ਦੇਖੋ ਕਿੰਨਾ ਵਧੀਆ ਨਟ ਖੁੱਲ੍ਹ ਜਾਂਦਾ ਗਾ, ਤੇ ਜੇ ਕਸਣਾ ਗਾ, ਕਸੇ ਵੀ ਇਹ ਇਸ ਲੋਟ ਤੇ ਹੀ ਜਾਂਦਾ। ਉਹ ਦੇਖੋ, ਘੁੰਮ ਕੇ ਨਾਲ ਲੱਗ ਜੂ ਉਹਦੇ। ਆਹ ਦੇਖੋ, ਤੇ ਐਂ ਬਾਈ ਜੀ ਇਹ ਕਸਿਆ ਜਾਊਗਾ। ਆਹ ਦੇਖੋ, ਬਹੁਤ ਵਧੀਆ ਚੀਜ਼ ਹੈ। ਇਹ ਸਾਰਾ 20-50 ਕੁ ਰੁਪਈਆਂ ਦਾ ਕੰਮ ਆ, ਚਾਹੇ ਚਾਰੇ ਨਾਟਾਂ ਦੇ ਲਵਾ ਲਓ, ਚਾਹੇ ਇੱਕ ਦੇ ਲਵਾ ਲਓ। ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ।